ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਚੌਵੀ ਬਾਈ ਸੱਤ ਦੇ ਤਰ੍ਹਾਂ ਹੀ ਦੁਕਾਨਾਂ ਅਤੇ ਹੋਰ ਵਪਾਰਕ ਅਦਾਰੇ ਖੋਲ੍ਹਣ ਦਾ ਰਸਤਾ ਸਾਫ਼ ਹੋ ਗਿਆ ਹੈ। ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਦੀ ਮਨਜ਼ੂਰੀ ਤੋਂ ਬਾਅਦ ਕਿਰਤ ਵਿਭਾਗ ਨੇ ਆਪਣਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ, ਜਿਸ ਤੋਂ ਬਾਅਦ ਇਸ ਛੂਟ ਦੇ ਵਿੱਚ ਨਿਯਮ ਤੇ ਉਸ ਦੀਆਂ ਸ਼ਰਤਾਂ ਵੀ ਤੈਅ ਕੀਤੀਆਂ ਗਈਆਂ ਹਨ। ਪ੍ਰਸ਼ਾਸਨ ਨੇ Punjab Shops and Commercial Establishment Act ਉੱਨੀ ਸੌ ਅਠਵੰਜਾ ਦਾ ਹਵਾਲਾ ਦਿੰਦੇ ਹੋਏ ਐਕਟ ਦੇ ਵਿੱਚ ਸੰਸ਼ੋਧਨ ਕਰਦੇ ਹੋਏ ਸੈਕਸ਼ਨ ਨੌਂ, ਸਬ ਸੈਕਸ਼ਨ ਇੱਕ, ਸੈਕਸ਼ਨ ਦਸ ਅਤੇ ਸੈਕਸ਼ਨ ਤੀਹ ਦੇ ਤਹਿਤ ਇਸ ਨੂੰ ਛੂਟ ਦਿੱਤੀ ਹੈ। ਦੱਸ ਦਈਏ ਕਿ ਯੂਟੀ ਚੰਡੀਗੜ੍ਹ ਦੇ ਵਪਾਰੀ ਇਸ ਗੱਲ ਲਈ ਲੰਬੇ ਸਮੇਂ ਤੋਂ ਮੰਗ ਕਰ ਰਹੇ ਸਨ। ਪ੍ਰਸ਼ਾਸਨ ਨੇ ਇਹ ਫੈਸਲਾ ਈਜ਼ ਆਫ ਡੂਇੰਗ ਬਿਜ਼ਨਸ ਦੇ ਤਹਿਤ ਲਿਆ। ਲੋਕਾਂ ਨੂੰ ਦੇਰ ਰਾਤ ਤੱਕ ਵੀ ਖਰੀਦਦਾਰੀ ਲਈ ਬਾਹਰ ਜਾਣ ਦਾ ਵਿਕਲਪ ਮਿਲੇਗਾ। ਇਸ ਫੈਸਲੇ ਨਾਲ ਚੰਡੀਗੜ੍ਹ ਦੇ ਨਾਈਟ ਕਲਚਰ ਤੇ ਵੀ ਅਸਰ ਪਏਗਾ। ਫਿਲਹਾਲ ਸਮਾਂ ਰਾਤ ਗਿਆਰਾਂ ਵਜੇ ਤੱਕ ਦਾ ਹੈ, ਪਰ ਈਜ਼ ਆਫ ਡੂਇੰਗ ਬਿਜ਼ਨਸ ਤਹਿਤ ਕਈ ਦੁਕਾਨਦਾਰ ਖੁਸ਼ ਤੇ ਕਈ ਨਾਖੁਸ਼ ਨਜ਼ਰ ਆ ਰਹੇ ਹਨ।
सरकार बहुत अच्छी सोच है, पर इसके ऊपर थोड़ा वर्क करने वाला है। वर्क का मतलब है कि भाई सारे अलग अलग कैटेगरी है, खाने पीने की अलग कैटेगरी है, दुकानदारों की अपनी कैटेगरी है, लग्जरी एक अलग चीज़ है। कस्टमर कहाँ से आएगा? मतलब कि इतने मतलब कि खर्चे बढ़ाने पड़ेंगे स्टाफ के साथ, मतलब कि वो बांटना पड़ेगा कि भाई इतने घंटे तू काम करना है और नया स्टाफ रखना पड़ेगा। और खुद भी ਅਸੀਂ अकेले अकेले दुकानदार है, उन्होंने भी कैसे मैनेज करना पड़ेगा। तो थोड़ा सा पहले सरकार को दुकानदारों के साथ मीटिंग करके उसके ऊपर वर्क करके फिर खोले तो ज़्यादा ठीक रहेगा। अच्छी चीज़ है, कोई माड़ी नहीं है, पर उस हिसाब से चले कि भाई सबको साथ लेके चले, जब जाके ये कामयाब हो सकता। सुरक्षा तो जी गवर्नमेंट का काम है, सुरक्षा तो ਅਸੀਂ अब जैसे ਅਸੀਂ दुकान में दिन में तो चलो चार बंदे होंगे भी हैं, कस्टमर भी होता है, बाजार में भी कस्टमर होता है, और दुकानदारों के पास तो पहली मैन पावर कमी होती है। सुरक्षा तो गवर्नमेंट को ही देनी पड़ेगी, वो किस हिसाब से देती है वो गवर्नमेंट के ऊपर ही है।
ओवरऑल देखा जाए तो चौबीस घंटे का आप समर्थन करते हैं या?
नहीं, समर्थन नहीं करते, समर्थन नहीं करते। हम तो कह रहे हैं कि पहले दुकानदारों को साथ लेके चले, उसके ऊपर वर्क करें, फिर उसके साथ कोई उसका सोल्यूशन निकलता है तो जब हम साथ देने को तैयार हैं।
ਸਰ, ਅਸੀਂ ਅੱਜ ਤੋਂ ਚਾਰ ਸਾਲ ਪਹਿਲਾਂ ਜਿਹੜੇ ਪੁਰਾਣੇ ਗਵਰਨਰ ਸਾਹਿਬ ਸੀਗੇ, ਉਹਨਾਂ ਨਾਲ ਸਾਡੀ ਇੱਕ ਵਾਰੀ ਮੀਟਿੰਗ ਹੋਈ ਸੀ। ਉਹਨਾਂ ਨੇ ਇਹ ਮੁੱਦਾ ਰੱਖਿਆ ਸੀ ਸਾਡੇ ਸਾਹਮਣੇ। ਅਸੀਂ ਉਦੋਂ ਵੀ ਇਹਦਾ ਵਿਰੋਧ ਕੀਤਾ ਸੀ ਕਿ ਵੀ ਇਹ ਜਿਹੜੀਆਂ ਛੁੱਟੀਆਂ ਹੈ, ਤੁਸੀਂ ਸਿਰਫ ਮਾਲ ਕਲਚਰ ਦੇ ਵਿੱਚ ਤੁਸੀਂ ਬੜਾਵਾ ਦੇ ਰਹੇ ਹੋ, ਜਿਹੜੇ ਆਮ ਦੁਕਾਨਦਾਰ ਹੈ ਉਹਨਾਂ ਨੂੰ ਬੜਾਵਾ ਨਹੀਂ ਦੇ ਰਹੇ। ਔਰ ਜਿਹੜੀ ਗੱਲ ਤੁਸੀਂ ਗੱਲ ਕਹਿ ਰਹੇ ਹੋ, ਬਿਲਕੁਲ ਠੀਕ ਗੱਲ ਕਹਿ ਰਹੇ ਹੋ। ਪ੍ਰਸ਼ਾਸਨ ਦਾ ਇਹ ਕੁਛ ਰਵੱਈਆ ਰਿਹਾ ਕਿ ਜਿਹੜੇ ਸਟੇਕ ਹੋਲਡਰ ਨੇ ਉਹਨਾਂ ਨੂੰ ਪੁੱਛਣ ਤੋਂ ਬਿਨਾਂ ਇਹ ਸਾਰੇ ਫੈਸਲੇ ਇੱਕ ਬੰਦ ਕਮਰੇ 'ਚ ਲਿੱਤੇ ਜਾਂਦੇ ਨੇ। ਜਦੋਂ ਉਹ ਫੈਸਲੇ ਆਉਂਦੇ ਨੇ ਤਾਂ ਉਹਦਾ ਵਿਰੋਧ ਹੁੰਦਾ। ਇਹੀ ਅਗਰ ਸਟੇਕ ਹੋਲਡਰ ਨੂੰ ਤੁਸੀਂ ਕੌਨਫੀਡੈਂਸ ਲੈ ਕੇ ਫੈਸਲੇ ਲਓਗੇ, ਘੱਟੋ ਘੱਟ ਅਸੀਂ ਸਾਨੂੰ ਕੁਝ ਹੋਰ ਨਹੀਂ, ਅਸੀਂ ਤੁਹਾਨੂੰ ਵਧੀਆ ਸੁਜੈਸਟ ਕਰਾਂਗੇ, ਸੁਜੈਸ਼ਨ ਦੇਵਾਂਗੇ ਕਿ ਵੀ ਇਹ ਚੀਜ਼ ਇੱਦਾਂ ਪੋਸੀਬਲ ਨਹੀਂ ਹੈ ਜਾਂ ਹੈਗੀ ਹੈ ਜਾਂ ਇਹਦੇ 'ਚ ਇਹ ਅਮੈਂਡਮੈਂਟ ਕੀਤੀ ਜਾ ਸਕਦੀ। ਸਾਡੀ ਰਾਏ ਅਗਰ ਲੈਂਦਾ ਪ੍ਰਸ਼ਾਸਨ ਤਾਂ ਇਹ ਕੰਮ ਬਹੁਤ ਅੱਛੇ ਤਰੀਕੇ ਨਾਲ ਹੋਰ ਵੀ ਹੋ ਸਕਦਾ।
ਤੇ ਚੰਡੀਗੜ੍ਹ ਵਪਾਰ ਮੰਡਲ ਇਸ ਨੂੰ ਕਿਸ ਤਰ੍ਹਾਂ ਦੇਖਦਾ ਹੈ? ਤੁਸੀਂ ਵਪਾਰ ਮੰਡਲ ਨਾਲ ਜੁੜੇ ਹੋ।
ਨਹੀਂ ਸਰ, ਮੈਂ ਵਪਾਰ ਮੰਡਲ ਜਨਰਲ ਸੈਕਟਰੀ ਹਾਂ, ਬਟ ਸਰ ਸਾਡਾ ਵੀ ਇਹੀ ਮੰਨਣਾ ਹੈ ਕਿ ਵੀ ਇਹ ਜਿਹੜਾ ਫੈਸਲਾ ਹੈ ਕੋਈ ਬਹੁਤਾ ਵਧੀਆ ਨਹੀਂ ਹੈ। ਇਸ ਦੇ ਨਾਲ ਦੁਕਾਨਦਾਰ ਜਿਹੜਾ ਮੀਡੀਅਮ ਦੁਕਾਨਦਾਰ ਹੈ ਜਾਂ ਛੋਟਾ ਦੁਕਾਨਦਾਰ ਹੈ, ਇਹ ਤਾਂ ਬਿਲਕੁਲ ਵੈਸੇ ਹੀ ਪਿਸੇਗਾ। ਇਸ ਦੇ ਨਾਲ ਤੁਸੀਂ ਸਿਰਫ ਇੱਕ ਸਿਰਫ ਮੋਲ ਕਲਚਰ ਨੂੰ ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਵੀ ਕਿਹੜਾ ਬੰਦਾ ਰਾਤ ਨੂੰ ਜਾ ਕੇ ਸ਼ੋਪਿੰਗ ਕਰੇਗਾ। ਅਸੀਂ ਸਟਾਫ ਡਬਲ ਡਬਲ ਰੱਖਾਂਗੇ, ਹੈ ਨਾ? ਇਹ ਕਿੱਦਾਂ ਪੋਸੀਬਲ? ਫਿਰ ਅਸੀਂ ਉਹਨਾਂ ਦੀ ਸਿਕਿਉਰਿਟੀ ਦਾ ਵੀ ਧਿਆਨ ਰੱਖਾਂਗੇ। ਦੁਕਾਨਦਾਰ ਇੱਕ ਸ਼ਾਂਤੀਪੁਰੀ ਦੁਕਾਨਦਾਰ ਆ, ਉਹਦੇ ਕੋਲ ਸਵੇਰੇ ਦਸ ਵਜੇ ਉਹ ਦੁਕਾਨ ਖੋਲ੍ਹਦਾ, ਰਾਤੀ ਨੌ ਵਜੇ ਤੱਕ, ਇੰਨਾ ਕੁ ਟਾਈਮ ਉਹਦੇ ਕੋਲ ਬਹੁਤ ਹੈ। ਨੌ ਨਹੀਂ ਦਸ ਵਜੇ ਤੱਕ ਹੋ ਜੇ, ਗਿਆਰਾਂ ਵਜੇ ਤੱਕ ਹੋ ਜੇ, ਤਾਂ ਇਸ ਚੀਜ਼ ਦੀ ਕਿਸ ਦੇ ਸਮਝ ਆ ਸਕਦੀ ਹੈ। ਪਹਿਲੀ ਗੱਲ ਤਾਂ ਇੰਨਾ ਵੀ ਨਹੀਂ ਹੋਣਾ ਚਾਹੀਦਾ। ਇੱਕ ਜਿਹੜਾ ਦੁਕਾਨਦਾਰ ਹੈ ਉਹਦੀ ਵੀ ਤਾਂ ਲਾਈਫ ਹੈ ਨਾ, ਉਹਦੇ ਵੀ ਬੀਵੀ ਬੱਚੇ ਨੇ। ਅਗਰ ਉਹ ਚੌਵੀ ਘੰਟੇ ਦੁਕਾਨਦਾਰੀ 'ਚ ਹੀ ਲੱਗ ਜਾਏਗਾ, ਚੋ ਇੱਕ ਸਿਸਟਮ ਹੈ ਕਿ ਕਸਟਮਰ ਆਵੇ ਨਾ ਆਵੇ, ਅਗਰ ਮੇਰਾ ਗੁਆਂਢੀ ਦੁਕਾਨ ਖੋਲ੍ਹਦਾ ਵਾ ਰਾਤ ਨੂੰ ਤਾਂ ਮੈਨੂੰ ਇੱਕ ਹੋਏਗਾ ਕਿ ਇੰਟਿਊਸ਼ਨ ਯਾਰ ਪਤਾ ਨਹੀਂ ਰਾਤ ਨੂੰ ਕੀ ਉਹ ਵੱਟ ਰਿਹਾ, ਕਿ ਮੈਂ ਵੀ ਜਾ ਕੇ ਦੁਕਾਨਦਾਰੀ ਖੋਲ੍ਹਾਂ। ਤਾਂ ਇਹ ਸਿਸਟਮ ਦੇ ਨਾਲ ਸਾਰਾ ਸਿਸਟਮ ਖਰਾਬ ਹੋਏਗਾ। ਤਾਂ ਇਹ ਕੋਈ ਫੈਸਲਾ ਕੋਈ ਬਹੁਤਾ ਵਧੀਆ ਨਹੀਂ ਅਸੀਂ ਇਹਨੂੰ ਕਹਿੰਦੇ। ਸਰ ਸੁਰੱਖਿਆ ਤਾਂ ਕਿੱਦਾਂ ਹੋਏਗੀ, ਪੁਲਿਸ ਜਿਹੜੀ ਆਪਣੀ ਡਿਊਟੀ ਕਿੱਦਾਂ ਕਰ ਪਾਏਗੀ? ਚਲੋ ਇਹ ਤਾਂ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਪਰ ਅਸੀਂ ਤਾਂ ਵਿੱਚ ਦੇਖਿਆ ਕਿ ਸਰ ਜੀ ਜਿਹੜਾ ਸਟਾਫ ਰੱਖਾਂਗੇ ਉਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੀ ਹੈ। ਸਰ ਅਸੀਂ ਤਾਂ ਆਪਣੀ ਜ਼ਿੰਮੇਵਾਰੀ ਦੁਕਾਨਦਾਰਾਂ ਦਾ ਚੌਥੇ ਦਿਨ ਕੋਈ ਨਾ ਕੋਈ ਇੰਸੀਡੈਂਟ ਹੁੰਦੇ ਰਹਿੰਦੇ ਸੀ, ਅਖਬਾਰਾਂ 'ਚ ਪੜ੍ਹਦੇ ਹਾਂ, ਹੈ ਨਾ? ਤਾਂ ਅਸੀਂ ਆਪਣੇ ਸਟਾਫ ਦੀ ਜ਼ਿੰਮੇਵਾਰੀ, ਕੋਈ ਲੇਡੀ ਸਟਾਫ ਹੈ, ਲੇਡੀ ਸਟਾਫ ਦੀ ਅਸੀਂ ਕਿੱਦਾਂ ਜ਼ਿੰਮੇਵਾਰੀ, ਲੇਡੀ ਸਟਾਫ ਵਿੱਚ ਕੰਸੈਂਟ ਤਾਂ ਅੱਜ ਅੱਜ ਕੱਲ੍ਹ ਲੇਡੀਜ਼ ਜੈਂਟਸ ਕੋਈ ਫਰਕ ਨਹੀਂ ਰਹਿ ਗਿਆ, ਬਟ ਲੇਡੀਜ਼ ਵੀ ਚਾਹੇਗੀ ਮੈਂ ਰਾਤ ਨੂੰ ਕੰਮ ਕਰਾਂ, ਜੇ ਕੰਸੈਂਟ ਦੇ ਵੀ ਦਿੰਦੀ ਤਾਂ ਅਸੀਂ ਉਹਨੂੰ ਕਿੱਥੇ ਛੱਡ ਕੇ ਆਵਾਂਗੇ, ਕਿੱਥੇ ਕਰਾਂਗੇ? ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ ਇੱਦਾਂ ਦੀ ਪੋਸੀਬਲ ਹੈ, ਜਾਂ ਪ੍ਰਸ਼ਾਸਨ ਇਹ ਸਾਰੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਆ ਇਹ ਸਾਰੀ ਜ਼ਿੰਮੇਵਾਰੀ ਚੱਕਣ ਵਾਸਤੇ ਤਿਆਰ ਹੈ?
ਇਹਦੇ ਵਿੱਚ ਵੈਸੇ ਤਾਂ ਇੱਕ ਗੱਲ ਦੱਸਾਂ, ਇਹ ਤਾਂ ਇੱਕ ਇੱਕ ਸਭ ਤੋਂ ਵੱਡਾ ਤਾਂ ਇੱਕ ਮੁੱਦਾ ਇਹ ਹੈ, ਕ੍ਰਾਈਮ ਨੂੰ ਵਾਧਾ ਮਿਲਣਾ ਸਭ ਤੋਂ ਵੱਡਾ ਤਾਂ ਚੰਡੀਗੜ੍ਹ ਦੇ ਵਿੱਚ। ਕ੍ਰਾਈਮ ਨੂੰ ਇਸ ਲਈ ਵਾਧਾ ਮਿਲਣਾ ਹੈ ਕਿਉਂਕਿ ਇੱਕ ਤਾਂ ਵੈਸੇ ਤਾਂ ਇਹ ਚੀਜ਼ ਗਲਤ ਹੈਗੀ ਹੈ, ਠੀਕ ਹੈ, ਇਹ ਮੌਲਾਂ ਨੂੰ ਜ਼ਿਆਦਾ ਬੈਨੀਫਿਟ ਦੇ ਰਹੇ ਹੈ, ਜਿਹੜੇ ਮੌਲਸ ਵਗੈਰਾ ਹੈਗੇ ਹੈ, ਉੱਥੇ ਕਲੱਬ ਵਗੈਰਾ ਹੈਗੇ ਆ, ਮਤਲਬ ਛੋਟੇ ਦੁਕਾਨਦਾਰ ਨੂੰ ਤਾਂ ਇਹ ਮਾਰ ਰਹੇ, ਖਤਮ ਕਰ ਰਹੇ ਜਿਹੜੇ ਲੋਕਲ ਦੁਕਾਨਦਾਰ ਹੈਗੇ ਹੈ।
ਹੁਣ ਕਦੀ ਅਸੀਂ ਬਾਹਰ ਗਏ ਹਾਂ, ਬਾਹਰ ਫੋਰਨ 'ਤੇ ਵੀ ਗਏ ਹਾਂ, ਫੋਰਨ ਦੇ ਵਿੱਚ ਵੀ ਇੱਕ ਡਿਸਿਪਲਿਨ ਹੈਗਾ ਜਿੱਥੇ ਕਿ ਸੱਤ ਵਜੇ ਦੁਕਾਨਾਂ ਬੰਦ ਹੋ ਜਾਂਦੀਆਂ, ਛੁੱਟੀ ਵੀ ਹੁੰਦੀ ਹੈਗੀ ਹੈ। ਮਤਲਬ ਇਹ ਤਾਂ ਇਹ ਕਹਿ ਰਹੇ ਕਿ ਚੌਵੀ ਆਵਰ ਕੰਮ ਕਰੋ ਤੁਸੀਂ। ਮਤਲਬ ਇਹ ਤਾਂ ਇਹ ਚੀਜ਼ ਕਹਿਣਾ ਚਾਹੁੰਦੇ ਆ, ਜੋ ਕਿ ਸਰਾਸਰ ਗਲਤ ਹੈਗਾ। ਬਾਕੀ ਮੈਂ ਇਹ ਕਹਾਂਗਾ ਕਿ ਵਪਾਰੀਆਂ ਦੇ ਨਾਲ ਡਿਸਕਸ ਕਰਨਾ ਚਾਹੀਦਾ ਸੀ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਇਹ ਜੇ ਫੈਸਲਾ ਲੈ ਰਹੀ ਹੈ। ਬਾਕੀ ਇਹ ਚੀਜ਼ ਗਲ- ਗਲਤ ਹੈਗੀ ਹੈ। ਇਹ ਤਾਂ ਇੱਕ ਫੂਡ ਨੂੰ, ਜਿਹਦਾ ਖਾਣ ਪੀਣ ਵਾਲੀ ਜਗ੍ਹਾ ਨੂੰ ਵਾਧਾ ਦੇ ਰਹੇ ਹੈ। ਤੁਹਾਨੂੰ ਪਤਾ ਨਾਈਟ ਕਲੱਬਾਂ ਨੂੰ ਵਾਧਾ ਦੇ ਰਹੇ ਹੈ। ਜਿਹੜੇ ਕਲੱਬ ਦੋ ਵਜੇ ਤੱਕ ਤਾਂ ਖੁੱਲ੍ਹਦੇ ਸੀਗੇ, ਹੁਣ ਮਤਲਬ ਪੂਰੀ ਰਾਤ ਖੁੱਲ੍ਹਾ ਕਰਨਗੇ। ਕਲੱਬਾਂ ਨੂੰ ਵੀ ਵਾਧਾ ਮਿਲਿਆ ਇਸ ਚੀਜ਼ ਦਾ। ਹਰੇਕ ਚੀਜ਼ ਨੂੰ ਕ੍ਰਾਈਮ ਵਧੇਗਾ, ਲੜਾਈਆਂ ਕਿੰਨੀਆਂ ਹੁੰਦੀਆਂ ਸ਼ਹਿਰ ਦੇ ਵਿੱਚ, ਫਿਰ ਡਿਸਿਪਲਿਨ ਨੂੰ, ਕਾਨੂੰਨ ਫਿਰ ਹੋਰ ਜ਼ਿਆਦਾ ਸਖਤ ਹੋਏਗਾ, ਪੁਲਿਸ ਦੀ ਡਿਊਟੀ ਜ਼ਿਆਦਾ ਸਖਤ ਹੋਏਗੀ। ਮਤਲਬ ਮਤਲਬ ਇਹ ਹੋ ਜਾਏਗਾ ਕਿ ਸ਼ਹਿਰ ਬਿਜ਼ੀ ਹੋ ਜਾਏਗਾ। ਮਤਲਬ ਆਪਾਂ ਇਹ ਕਰਨਾ ਚਾਹੁੰਦੇ ਹੈਗੇ ਹਾਂ। ਬਾਕੀ ਇਹ ਚੀਜ਼ ਦਾ ਆਪਾਂ ਫੈਸਲਾ ਗਲਤ ਹੈਗਾ।
ਫਿਲਹਾਲ ਵੇਖਣ ਵਾਲੀ ਗੱਲ ਹੋਏਗੀ ਕਿ ਇੱਕ ਪਾਸੇ ਜਿੱਥੇ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਨੇ ਇਸ ਨੂੰ ਮਨਜ਼ੂਰੀ ਦਿੱਤੀ ਆ ਤੇ ਆਉਂਦੇ ਦਿਨਾਂ ਦੇ ਵਿੱਚ ਜ਼ਮੀਨੀ ਤੌਰ ਤੇ ਇਸ ਦਾ ਕੀ ਅਸਰ ਵੇਖਣ ਨੂੰ ਮਿਲਦਾ ਹੈ। ਜਗਬਾਣੀ ਟੀਵੀ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।